ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਆਪਾਂ welcome ਕਰਦੇ ਹਾਂ। ਤੇ ਜਿਹੜੇ ਮੇਰੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਆਈਕਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਆਪਣੀ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਹੁਣ ਵਾਢੀਆਂ ਦਾ ਪੂਰਾ ਜ਼ੋਰ ਚੱਲ ਰਿਹਾ ਹੈ, ਕਣਕਾਂ ਪੱਕੀਆਂ ਨੇ ਪੂਰੀਆਂ ਤੇ ਦਾੜ ਦਾੜ ਲੋਕ ਵੱਢੀ ਜਾਂਦੇ ਨੇ। ਹੁਣ ਇੱਕ ਕਿਸਾਨ ਵੀਰ ਬਹੁਤ ਬੜੀ ਗਲਤੀ ਕਰਦੇ ਆ, ਜਿਹਦੇ ਕਰਕੇ ਉਹ ਨਿੱਕੀ ਨਿੱਕੀ ਗਲਤੀਆਂ ਦੇ ਕਰਕੇ 5 ਤੋਂ 6000 ਰੁਪਇਆ ਕਿੱਲੇ ਮਗਰ ਘਾਟਾ ਖਾ ਲੈਂਦੇ ਨੇ। ਜਿਹੜੀ ਆਪਾਂ ਨੂੰ 5-6 ਹਜ਼ਾਰ ਬੱਚਤ ਹੋ ਸਕਦੀ ਹੈ, ਉਹ ਛੋਟੀ ਛੋਟੀਆਂ ਗਲਤੀਆਂ ਕਰਕੇ ਆਪਾਂ ਗਵਾ ਲੈਂਦੇ ਆ। ਉਹ ਆਪਾਂ ਗਲਤੀਆਂ ਕਰਦੇ ਕੀ ਹੈ? ਹੁਣ ਪਹਿਲਾ ਪੁਆਇੰਟ ਜਿਹੜੀਆਂ ਮੇਰੇ ਕਿਸਾਨ ਵੀਰੋ ਕਣਕਾਂ ਹਜੇ ਹਰੀਆਂ ਨੇ, ਯਾਨੀ ਕਿ ਦਾਣਾ ਜਿਨ੍ਹਾਂ ਦੇ ਵਿੱਚ ਨਰਮ ਹੈ, ਕਾਹਲੀ ਨਾ ਕਰੋ ਮੌਸਮ ਨੂੰ ਦੇਖ ਕੇ, ਕਿਉਂਕਿ ਮੌਸਮ ਬਿਲਕੁਲ ਠੀਕ ਹੈ। ਆਹ ਇੱਕ ਦੋ ਦਿਨ, ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ ਬੱਦਲਵਾਈ ਦੱਸੀ ਹੋਈ ਹੈ, ਯਾਨੀ ਕਿ ਜੇ ਆਪਾਂ ਕਹੀਏ ਵੀ ਜ਼ਿਆਦੇ ਮੌਸਮ ਖਰਾਬ ਨਹੀਂ ਹੈਗਾ। ਤੇ ਹੁਣ ਬਹੁਤ ਮੇਰੇ ਕਿਸਾਨ ਵੀਰ ਹਰੇ ਦਾਣੇ ਵਾਲੀ ਇਹ ਕਣਕ ਦਾੜ ਦਾੜ ਵੱਢੀ ਜਾ ਰਹੇ ਆ, ਉਹਦੇ ਨਾਲ ਫਰਕ ਕੀ ਪੈਂਦਾ? ਹੁਣ ਜਿਹੜੇ ਦਾਣਾ ਮੰਨ ਕੇ ਚਲੋ ਹਜੇ ਨਰਮ ਹੈ, ਉਹ ਪੱਕ ਰਿਹਾ ਏ ਦਾਣਾ, ਜੇ ਆਪਾਂ ਉਹਨੂੰ ਹਰੇ ਦਾਣੇ ਨੂੰ ਆਪਾਂ ਤਾਂ ਆਪਣੀ ਮੰਡੀਆਂ ਦੇ ਵਿੱਚ ਤਾਂ ਵਿਕੇ ਜਾਣੀ ਹੈ। ਜੇ ਆਪਾਂ ਹਰੇ ਦਾਣੇ ਨੂੰ ਮੰਨ ਕੇ ਚਲੋ ਵੱਢ ਲੈਂਦੇ ਆ ਤੇ ਉਹ ਜਦ ਆਪਾਂ ਵੱਢ ਲਿਆ, ਜਿਹੜਾ ਤਾਂ ਦਾਣਾ ਆਪਣੇ ਆਪ ਪੱਕਣਾ ਏ, ਉਹ ਤੁਸੀਂ ਦੇਖੋ ਉਹ ਆਪਣੇ ਆਪ ਜਿਹੜੀ ਚੀਜ਼ ਪੱਕਣੀ ਹੈ ਉਹਦਾ ਗੱਲ ਅਲੱਗ ਹੋਊਗੀ। ਜਿਹੜੀ ਆਪਾਂ ਮੰਨ ਕੇ ਚਲੋ ਬੱਲੀ ਨੂੰ ਤੋੜ ਕੇ ਆਪਾਂ ਦਾਣਾ ਪਕਾਉਣਾ ਏ, ਜਦ ਮੰਨ ਕੇ ਚਲੋ ਬੱਲੀ ਉਹਦੇ 'ਚੋਂ ਦਾਣਾ ਨਿਕਲ ਗਿਆ ਤਾਂ ਦਾਣੇ ਨੇ ਇੱਕੋ ਲਖਤ ਸੁੰਗੜ ਜਾਣਾ ਏ। ਫਿਰ ਉਹਦੇ ਨਾਲ ਆਪਣਾ ਘੱਟੋ ਘੱਟ 2 ਤੋਂ 3 ਕੁਆਂਟਲ ਝਾੜ ਪੱਕਾ ਏ ਤੇ ਮੰਡੀਆਂ ਦੇ ਵਿੱਚ ਆਪਾਂ ਫੋਲੂਗੇ। ਦੂਜੀ ਪੁਆਇੰਟ, ਉਹ ਜਿਹੜੇ ਧੁੱਪ ਨਾਲ ਆਪਾਂ 2 ਦਿਨ ਫੋਲ ਫਲਈਆ ਕਰਕੇ ਉਹਦੇ ਨਾਲ ਝਾੜ ਵੀ ਜ਼ਰੂਰ ਫਰਕ ਪਊਗਾ। ਤੇ ਜਿਹੜੀ ਕਾਟ ਲੱਗਣੀ ਆ ਉਹ ਗੱਲ ਅਲੱਗ ਹੈ, ਫਿਰ ਆਪਾਂ ਕਾਟ ਲਵਾਉਣ ਬਹਿ ਜਾਂਦੇ। ਇਹਦੇ ਨਾਲੋਂ ਡਰੋ ਨਾ, ਫਸਲ ਨੂੰ ਟਾਈਮ ਸਿਰ ਵੱਢੋ, ਪੱਕੀ ਫਸਲ ਹੀ ਲੈ ਕੇ ਜਾਓ। ਤੇ ਦੂਜੀ ਗੱਲ, ਹੁਣ ਸਾਰੇ Punjab ਦੇ ਵਿੱਚ ਹੀ ਸਾਰੇ ਮੇਰੇ ਬਹੁਤ ਕਿਸਾਨ ਵੀਰਾਂ ਕੋਲ ਜੈਕ ਵਾਲੀਆਂ ਟਰਾਲੀਆਂ ਨੇ, ਜਿਵੇਂ ਜੈਕ ਵਾਲੀ ਟਰਾਲੀਆਂ ਨੇ, ਆਪਾਂ ਉਹ ਗੱਲ ਸੋਚਦੇ ਨਹੀਂ ਹੈਗੇ, ਆਪਾਂ ਮੰਡੀ ਜਾ ਕੇ ਜੈਕ ਨਾਲ ਟਰਾਲੀ ਖਾਲੀ ਕਰ ਦਿੰਦੇ ਆ, ਠੀਕ ਨਹੀਂ। ਜਦ ਆਪਾਂ ਆੜ੍ਹਤੀਏ ਨਾਲ ਹਿਸਾਬ ਕਿਤਾਬ ਕਰਦੇ ਆ ਤਾਂ ਉਹ ਆਪਾਂ ਉਹ ਗੱਲ ਸੋਚਦੇ ਨਹੀਂ ਹੈਗੇ। ਹੁਣ ਜਿਹੜੀ ਆਪਾਂ ਨੂੰ ਲੁਹਾਈ ਪੈਂਦੀ ਹੈ, ਧਿਆਨ ਨਾਲ ਸੁਣਿਓ, 1 ਰੁਪਇਆ 38 ਪੈਸੇ ਪ੍ਰਤੀ ਬੋਰੀ ਦੇ, 50 ਕਿੱਲੋ ਦੀ ਬੋਰੀ ਦੇ ਹਿਸਾਬ ਨਾਲ 1 ਰੁਪਇਆ 38 ਪੈਸੇ ਪੈਂਦੇ ਆਪਾਂ ਨੂੰ ਲੁਹਾਈ। ਤੇ ਉਹ ਆਪਾਂ ਜਦ ਹਿਸਾਬ ਕਰਦੇ ਆ ਉਹ ਸੋਚਦੇ ਨਹੀਂ ਗੇ। ਉਹ ਆਪਣਾ ਧਿਆਨ ਦਿਓ, ਜਿਨ੍ਹਾਂ ਕੋਲ ਜੈਕ ਵਾਲੀ ਟਰਾਲੀਆਂ ਨੇ ਉਹ ਆਪਣਾ ਹਿਸਾਬ ਕਿਤਾਬ ਕਰਨ ਵੇਲੇ ਉਹ ਆੜ੍ਹਤੀ ਨਾਲ ਕਰਨ ਵੀ ਸਾਡਾ 1 ਰੁਪਇਆ 38 ਪੈਸੇ ਆਪਾਂ ਨੂੰ ਬਚਣੇ ਚਾਹੀਦੇ, ਕਿਉਂਕਿ ਆਹੀ ਨਿੱਕੀ ਨਿੱਕੀ ਤਾਂ ਉਹ ਹੈ। ਜੇ ਆਪਾਂ ਥੋੜ੍ਹੇ ਥੋੜ੍ਹੇ ਇੱਕ ਪੈਸੇ ਕਰਕੇ ਇੱਕ ਇੱਕ ਦੋ ਦੋ ਰੁਪਏ ਆਪਾਂ ਕਹੂਗੇ, ਉਹ ਗੱਲ ਸੋਚਣੇ ਵਾਲੀ ਆਪਾਂ ਸੋਚੂਗੇ ਵੀ ਗੱਲ ਕੁਛ ਨਹੀਂ ਹੈਗੀ, 1 ਰੁਪਇਆ 38 ਪੈਸੇ ਕੀ ਹੁੰਦੇ।
ਆਹ ਛੋਟੀ ਛੋਟੀ ਜੇ ਆਪਾਂ ਗਲਤੀਆਂ ਕਰਦੇ ਆ ਤਾਂ ਹੀ ਫਿਰ ਖੇਤੀ ਦੇ ਵਿੱਚ ਉਹ ਹੁੰਦਾ ਏ। ਫਿਰ ਕਹਿੰਦੇ ਆ ਜੀ ਐਂ ਹੋ ਗਿਆ, ਲੋਨ ਹੈ ਜੀ, ਕਰਜ਼ੇ ਥੱਲੇ ਹੈ, ਫਲਾਣਾ ਹੈ, ਧਮਕਾਣਾ ਹੈ। ਅਤੇ ਛੋਟੀ ਛੋਟੀ ਨਿੱਕੀਆਂ ਨਿੱਕੀਆਂ ਗੱਲਾਂ ਬਾਰੇ ਧਿਆਨ ਦਿਆ ਕਰੋ। ਅਤੇ ਹੁਣ ਜਿਹੜੀ ਤੀਜਾ ਪੁਆਇੰਟ ਹੈ ਉਹ ਹੈਗਾ, ਹੁਣ ਆਪਾਂ 6 ਮਹੀਨੇ ਫਸਲ ਪਾ ਲਈ ਹੈ, ਪਾਣੀ ਦਿੱਤਾ, ਸਪਰੇਹਾਂ ਕੀਤੀ ਹੈ, ਸਾਰਾ ਕੁਛ ਕਰਕੇ ਜਦ ਵੱਢਣ ਦੀ ਵਾਰੀ ਆਉਂਦੀ ਹੈ, ਵੱਢ ਕੇ ਆਪਾਂ ਮੰਡੀ ਦੇ ਵਿੱਚ ਸਿੱਟ ਕੇ ਘਰ ਆ ਕੇ ਆਰਾਮ ਨਾਲ ਪੈ ਜਾਂਦੇ ਆ। ਬਹੁਤ ਕਿਸਾਨ ਵੀਰ ਕਰਦੇ ਹੋਣਗੇ ਇਹ, ਜਾਂ ਕਈ ਵਾਰ ਚੱਲ ਟਾਈਮ ਨਹੀਂ ਲੱਗਦਾ, ਫੇਰ ਵੀ ਧਿਆਨ ਦਿਓ, ਕਿਉਂਕਿ ਆਪਾਂ ਲੇਬਰ ਨੂੰ ਮੌਕਾ ਦੇ ਰਹੇ ਹੈ। ਉੱਥੇ ਕਣਕ ਆਪਣੀ ਛੱਡੋ ਨਾ, ਆਪਣੀ ਨੂੰ ਕਣਕ ਨੂੰ ਨਿਗਾਹ ਰੱਖੋ ਅਤੇ ਆਪਣਾ ਵੇਚ ਕੇ ਘਰ ਆਓ, ਕਿਉਂਕਿ ਇਹੀ ਨਿੱਕੀ ਨਿੱਕੀ ਗਲਤੀ ਆਪਾਂ ਉੱਥੇ ਕੋਈ ਹੁੰਦਾ ਨਹੀਂ, ਉੱਥੇ ਲੇਬਰ ਨੂੰ ਤਾਂ ਮੌਕਾ ਚਾਹੀਦਾ ਹੁੰਦਾ। ਇਹ ਨਿੱਕੀ ਨਿੱਕੀ ਗੱਲਾਂ 'ਤੇ ਧਿਆਨ ਦਿਆ ਕਰੋ ਮੇਰੇ ਵੀਰੋ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅਤੇ ਆਪਾਂ ਹੋਰ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਰਹਾਂਗੇ। ਅਤੇ ਆਹ ਆਪਣੀ ਵੈਰਾਈਟੀ 2967 ਹੈ, ਇਹ ਵੀ ਆਪਾਂ 5-4 ਦਿਨਾਂ ਵਿੱਚ ਵੱਢਣੀ ਹੈ ਅਤੇ ਤੁਹਾਡੇ ਨਾਲ ਆਪਾਂ ਝਾੜ ਇਹਦਾ ਵੀ ਸਾਂਝਾ ਕਰਾਂਗੇ ਅਤੇ ਨਾਲੇ ਦੱਸਾਂਗੇ ਵੀ ਆਪਾਂ ਕਿਹੜੀ ਸਪਰੇਹਾਂ ਕੀਤੀ ਆ, ਕੀ ਪਾਇਆ, ਕੀ ਨਹੀਂ, ਸਾਰੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਆਪਾਂ।